ਅਰਮੰਦਾਂ ਜੀ ਦਾ ਮੁੱਸਲੀ ਨੂੰ ਫੋਟੋ ਆਇਆ ਸੀ। ਉਹ ਮੱਦੀ ਦਲ ਵੱਲੋਂ ਭੁਲਾਇਆ ਗਿਆ ਤਾਂ ਜਿਹੜਾ ਉਹ ਪਕਾਕਾਰ ਇਹਨਾਂ ਦਾ ਕਬੜਾ ਚਾਰ ਹੈ। ਹਾਂ ਜੀ ਜਿਹੜਾ ਉਧਰ ਗੁਰਕਾਰਿਆ ਚਾਰਿਆ ਸੀ। ਕਦੇ ਵੀ ਆਇਆ ਉਹ ਨਾਲ ਤਾਂ ਮੇਰਾ ਫੋਟੋ। ਉਹ ਕਾਲੀ ਦਲ ਦਾ ਉਹ ਕਾਲੀ ਦਲ ਦਾ ਹੀ ਹੈ। ਅੱਲਾਹ ਜੀ। ਉਹ ਕਾਲੀ ਦੀ ਗੱਲ ਵੀ ਆਇਆ ਸੀਗਾ ਪਰਸਨ ਸ਼ਾਤ ਜਿਹੜਾ ਗੁਰਦਾਰ ਚ ਉੱਤਰ ਵੀ ਆਇਆ। ਮੈਨੂੰ ਬੁਲਾ ਰਿਹਾ ਸੀ ਕਾਨੂੰਨ ਦਾ ਇੱਧਰ ਆ ਰਿਹਾ ਹੁੰਦਾ। ਕਾਨੂੰਨ ਦਾ ਬੜੀ ਆਪਾ ਮੈਨੂੰ ਮੈਂ ਦੱਸੂ ਕਿ ਇਹਦਾ ਤੁਹਾਨੂੰ ਪਤਾ ਕੀ ਇੱਕ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਦਾ।

दूजे बंदे ते इल्जाम ला दो पब्लिक ने ते कहना सच्चे ही बोल दा सही बंदा सच्चे ही बोल दा मैं आ गया थे मैं अपने बच्चे के खिलाफ मैं निकल रहा है ना कोई काटो की बुरी बात पता है कि मैं आई क्या मैं बार बार आई क्या मैं मेरे को ना पाव बोल दिया तो क्यों आई बोल रहा हूँ क्या वो बोल रहा है बाप तुझे पाव हो गये तो तुझे उठे तो भी पाई कोई नया साढ़े ਅਬ ਇਹ ਤਸੀਲਾਂ ਦੇ ਮੈਂ ਤਾਂ ਇੱਥੇ ਸਾਰੇ ਠीडी ਮੂਲ ਬਿਆਨ ਦਿੰਦੀ ਹਾਂ ਉਨਕਤ ਤਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਵੱਲ ਲੈਣ ਦੇ ਪਿੱਛੇ ਜਾਂ ਤਾਂ ਇੰਡੀ ਮੇਲੀ ਵੀਡੀਓ ਵਾਇਰਲ ਹੋਈ ਆ ਸਾਰਾ ਠीडी ਸਭਿਆਂ ਨੇ ਕਿ ਮੇਰੇ ਲੋਕ ਕਹਿੰਦੇ ਨੇ ਕਿ ਬੁਲਾਨੀ ਕਹੋਤੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈ ਇਹ ਸੁਚੇਤ ਕਰਿਓ ਮੈਨੂੰ ਦੋਸਤੋ ਕੋਈ ਪੈਸੇ ਮੰਗਦਾ ਆ ਉਸਰਾ ਨੂੰ ਮੂਲ ਕਿਹਾ ਹੋਇਆ 70 ਸਾਲਾਂ ਦਾ ਪਿਛਲੀਆ ਪਾਰਟੀ ਵਾਲੇ ਦੇ ਵਿੱਚ ਣੀ ਹੋਈ ਇਹਨਾਂ ਦੇ ਕੁੰਜੋ ਨਿਕਲੀਆਂ ਇਹ ਕੀ ਤੋਂ ਸਮਝੋ ਇਹ ਵੀਡੀਓਆਂ ਮਗਰੋਂ ਤਾਂ ਜਿਹੜਾ ਪਿੰਨ ਲਾਇਆ ਵੀ ਕਿਹਾ ਆ ਕਿ ਇਹ ਜਿਹੇ ਮੇਰੇ ਤੋਂ ਹੋ ਗਿਆ ਹਨ ਹਨਾ ਜਪਾ ਲਿਆ ਜੀ ਕਹ ਰਹਾ ਗੁਰਪ੍ਰਧਾ ਨੂੰ ਜਿਹੜਾ ਉਹਦਾ ਜੀ ਨੂੰ ਕਹਿੰਦੇ ਵੀ ਇਹ ਕਾਲੀ ਦੇਵ ਦਾ ਪੱਤਰਕਾਰ ਆ ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ ਸਮਝਿਆ ਨਹੀਂ ਵੀ ਦਿਓ ਨੇ ਕਿਹਾ ਆਹ ਜੀ ਗੱਲਾਂ ਚਾਹੀਦਾ ਤੁਹਾਨੂੰ ਆਪਾਂ ਕਿਸੇ ਬਾਰੇ ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਆ ਆਪਾਂ ਤਿੰਨ ਵਾਰ ਤੇ ਕੋਣੇ ਕੋਧਾ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਤੁਸੀਂ ਕਿਸਾਨ ਹੋ ਟੰਡਾ ਅਸੀਂ ਆਪਦੀਆਂ ਅੱਖਾਂ ਵੀ ਜਾਂਦੇ ਨੇ ਕੰਡ ਵੀ ਆਏ ਕੋ ਆਹ ਲੋ ਜੀ ਕੋਲ ਆ ਆਹ ਹੱਥ ਨਹੀਂ ਬਣਾਏ ਕੋਈ ਸੋਚਣਾ ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਕੇ ਕੁਝ ਬੋਕ ਰਹੇ ਹੋ ਤੁਸੀਂ ਮਸਾਲਾ ਜਿਹਾ ਵਰਤਦੇ ਹੋ ਕੋਈ ਨਾ ਜਿਵੇਂ ਆਹ ਦਿਨ ਤੋਂ ਪਾਣੀ ਮਿਲਦਾ ਨਹੀਂ ਚਲੋ ਹਾਂ ਕੋਈ ਨੰਬਰ ਆਉਂਦਾ ਕੋਈ ਕੁਝ ਨਹੀਂ ਕਰਿਆ ਬਸ ਇਹ ਕੀ ਹੈ ਇਹ ਮਾਲਕ ਜੀ ਇਹ ਤਾਂ ਪਾਣੀ ਵਾਲਾ ਸਿਸਟਮ ਹੈ ਤੁਹਾਡੇ ਬਿਲਕੁਲ ਤੋਂ ਜਾਵੇ ਭਾਵੇਂ ਪਿੰਡ ਤੋਂ ਜਿਹੜਾ ਹਜ਼ਰਪਤ ਦਾ ਤੁਹਾਡੇ ਚੱਕੀ ਦਾ ਹੁੰਦਾ ਹੈ ਹੈ ਚੱਕੀ ਦਾ ਹੁੰਦਾ ਕੋਈ ਨਾ ਦੱਸਿਆ ਜੀਰੋ ਪਹਿਲਾਂ ਤੁਹਾਨੂੰ ਉਸ ਦਾ ਟਾਵਰ ਕੀ ਹੋਵੇ ਜੋ

ਉਹਨਾਂ ਨਾਲ ਬਾਅਦ ਵਿੱਚ ਕੋਈ ਪੈਰੀ ਨਾਲ ਆਏ ਹਾਂ ਹਾਂ ਇਹਨੇ ਮਿਡੀਆ ਦੇ ਨਾਲ ਕਿਸੇ ਨੂੰ ਬੁਲਾਇਆ ਨਹੀਂ ਮਨੂ ਜੀ ਥੋੜੇ ਨਾਲ ਉਹ ਤੇਰੀ ਰੱਬ ਦੀ ਬਾਤ ਨਹੀਂ ਹੁੰਦੀ ਆ ਉਹ ਨਾ ਮੈਂ ਕਦੀ ਨਹੀਂ ਕਹਾਂਗਾ ਠੀਕ ਹੈ ਨਾ ਮੈਂ ਵੀ ਥੋੜਾ ਨਾਲ ਤੇਰੀ ਖੰਦਤੀ ਜਿਆਦਾ ਕਰ ਰਹੀ ਹਾਂ ਜੇ ਕੋਈ ਆਪੀ ਨੂੰ ਮਹਾਪਤੀ ਮੈਂ ਦੁਬਾਰਾ ਬੁਲਾਉਣਾ ਨਾ ਜੋ ਆਪਾਂ ਦੀ ਜਰੂਰਤ ਹੈ ਉਹ ਮੈਂ ਤੇ ਇਹ ਕਹੂੰਗੀ ਵੀ ਆਪਣੀ ਕੁਰਬਾਨੀ ਵੀ ਇਹਦੇ ਉੱਤੇ ਤੇ ਸਾਰੇ ਬੰਦ ਵੀ ਇਹ ਲੱਗਦੇ ਵੀ ਤੁਹਾਡੀ ਮਾਣੀ ਦੇ ਨਾਲ ਜਾਣੇ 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 ਵਿੱਚ ਵੀ ਕਿਸੇ ਦਾ ਦਿਲ ਨਹੀਂ ਹੋਣਾ ਚਾਹੀਦਾ ਕਦੇ ਵੀ ਟੁੱਟפול ਕੇ ਕਿਸੇ ਦੀ ਇਮੇਜ ਨਾ ਸੱਚ ਹੈ ਨਾ ਬੋਲੋ ਸੱਚ ਹੈ ਤਾਂ ਤੁਹੇ ਕਹੋ ਬੰਦੇ ਨੂੰ ਸੱਚ ਦਾ ਤੇ ਸੱਚਰਤੀ ਦੇ ਉੱਤੇ ਲੈ ਕੇ ਜਾਣਾ ਸੀ ਨਾਲੇ ਮੈਂ ਕਹੀ ਨਹੀਂ ਕਿ ਮੈਨੂੰ ਲੈਣੀ ਮੈਂ ਤੁਹਾਨੂੰ ਉਹ ਦੱਸਣਾ ਉਹ ਮਤਵਾਰੀ ਜਿਹੜਾ ਤੁਸੀਂ ਨਾਲ ਲਏ ਸੀ ਉਹ ਨੂੰ ਮਰੇ ਕਰਤਾ ਸੀ ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਸਰਾਂ ਨੂੰ ਸਾਰੇ ਨੌਕਰੀ ਖਾਣਾ ਆਪਣੀ ਸੜਨ ਨਾ ਹੋਵੇ ਇਸ ਦਾ ਖਰਾਬ ਹੋਣਾ ਤੇ ਇਹਦੇ ਇਸ ਤੋਂ ਠੀਕ ਵੀ ਨਹੀਂ ਹੋ ਸਕਦਾ ਜਦੋਂ ਪਬਲਿਕ ਸਰਕਾਰ ਨੂੰ ਖੁੱਲ ਕੇ ਦੱਸਣ ਲੱਗੀ ਨਾ ਵੀ ਇਹ ਪਦਲੇ ਵਿੱਚ ਇੱਕ ਲੋਗੀ ਹੈ ਇਸ ਤੋਂ ਖਤਮ ਹੋ ਜੂਗੀ ਅਸੀਂ ਆਪਣੇ ਵੱਲੋਂ ਕਿਹਾ ਹੋਇਆ ਉਹ ਲੋਕ ਤੇ ਅਸਰਾਂ ਨੇ ਆਪਸ ਚ ਤਾਲਮੇਂ ਕੀ ਰੱਖਦੇ ਤੁਸੀਂ ਲੱਭ ਲਈ ਸੀ ਆਨਲਾਈਨ ਉਹ ਜਿਹੜਾ ਉਹ ਮਾਦੋਂ ਲਈ ਕਰਨ ਉਹ ਜਿਹੜਾ ਜਿਹੜਾ ਕਰਨ ਲੱਗੇ ਨਾ ਉਹਨਾਂ ਨਾਲ ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ ਹੈ ਇਹ ਆਨਲਾਈਨ ਕਰਨ ਦੀ ਖਤਮ ਹੋਣਾ ਬਸ ਤਰ੍ਹਾਂ ਕਰ ਰਹੇ ਅਸੀਂ ਇਹ ਕਰ ਰਹੇ ਅਸੀਂ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਕਿ ਨਾ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆਪਦੇ ਨਾਲ ਲੋਕਾਂ ਨੇ ਹੀ ਸਮਝਣਾ ਵੀ ਜੀ ਤਸਵੀਰ ਦਾ ਵੈਸੇ ਫੜੇ ਪਰ ਇਹ ਖਰਚੇ ਨੇ ਲਈ ਇਹ ਕਹਿੰਦਾ ਨਾ ਭਾਣਾ ਬੰਦ ਹੈ ਕਹਿੰਦਾ ਨਾ ਭਾਣਾ ਬੰਦ ਹੈ ਕਹਿੰਦਾ ਤੇ ਨਾਲ ਵੀ ਇਦਾਂ ਦੇ ਇੰਤਜ਼ਾਮ ਨਾਲ

सड़न में अगेन मेरी तरफ से कौन सेंसेटिव महोदय कोई ऐसा कोई पैरामिटोनियर था जो को गुस्से भी है आए में यहाँ हो रहे हैं मैं उन्होंने माफी मांगना होगी बहुत से माफी मांगने का लेकिन अगेन कोई भी ऐसा रंग तो पता ही नहीं होगा चलो तो मैं भी किसी ना किसी में पढ़ रहा हूँ पावर पढ़ रहा हूँ पा� ਕੋਈ ਤੁਹਾਨੂੰ ਚੁੱਲ੍ਹੋਂ ਕੋਈ ਕੰਮ ਨਹੀਂ ਕਰਨ। ਨày ਪਹਿਲਾਂ ਨày 20 ਸਾਲ ਆ ਗਏ। ਸਾਡਾ 20 ਸਾਲ ਹੋ ਗਏ। ਤੁਸੀਂ ਜਿੱਦ ਨੂੰ ਮੱਥੀ ਆਇਓ। ਵੱਡਾ ਨਾਮ ਰੱਖੋ। ਅੱਗੇ ਸਾ ਤੋਂ ਬੁਲੇ ਹੋ ਗਏ। 6:30 ਕਰ ਲਾਓ। ਜੋ ਬੋਲਿਆ ਜੇ ਅਸੀਂ ਮਾਤੂ।